ਅਖੰਡ ਪਾਠ ਸਾਹਿਬ ਰੱਖਿਆ ਹੈ, ਉਹਨਾਂ ਦੀ ਅਰਦਾਸ ਸਤਿਗੁਰ ਦੇ ਚਰਨਾਂ 'ਚ ਹੋ ਚੁੱਕੀ ਹੋਈ ਹੈ, ਪਰ ਉਹ ਇਹ ਮੈਨੂੰ ਨਾ ਮਿਲਣ ਆਉਣ, ਮੈਂ ਮਨਾ ਕਰਦਾ ਮੇਰੇ ਕੋਲ ਮਿਲਣ ਨਾ ਆਉਣ। ਪਰ ਕਈ ਵਾਰ ਮੈਂ ਦੇਖਿਆ ਜੀ, ਉਹ ਆ ਜਾਂਦੇ ਨੇ ਅੰਦਰ ਆ ਜਾ, ਹਾਂ ਜੀ ਸਿੰਘ ਸਾਹਿਬ ਜੀ ਦੱਸੋ ਕਿੱਦਾਂ ਆਏ? ਕਹਿੰਦੇ ਜੀ ਅਖੰਡ ਪਾਠ ਸਾਹਿਬ ਰਖਾਇਆ ਸੀ। ਉਹ ਕਹਿੰਦੇ ਬਾਬਾ ਜੀ ਅਰਦਾਸ ਕਰ ਦਿਓ। ਕਾਹਦੀ ਅਰਦਾਸ ਕਰਾਂ? ਉਹ ਮੁੰਡਾ ਪੱਕਾ ਹੋ ਜਾਏ, PR ਹੋ ਜਾਏ। ਤੇ ਮੈਂ ਕਿਹਾ ਉਹ ਜਿੱਥੇ ਬਾਪੂ ਬੈਠਾ ਹੈ, ਉਹਨਾਂ ਨੂੰ ਪਤਾ ਮੈਂ ਕਿਹਦਾ, ਮੈਂ ਕਿਹਨੂੰ ਧਿਆਨਾ, ਮੈਂ ਕਿਹਦੀ ਪੂਜਾ ਕਰਦਾ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਹੈ। ਕੀ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਾ ਕੇ ਅਰਦਾਸ ਕਰਾਏ ਕਿ ਉੱਥੇ ਤੁਹਾਨੂੰ ਫੇਥ ਨਹੀਂ ਹੈ, ਵਿਸ਼ਵਾਸ ਨਹੀਂ ਆਇਆ ਤੁਹਾਡਾ? ਨਹੀਂ, ਫਿਰ ਵੀ ਬਾਬਾ ਜੀ ਤੁਸੀਂ ਕਰ ਦਿਓ, ਤੁਸੀਂ ਕਰ ਜੋ, ਕੀ ਹਰਜ ਕੀ ਹੈ ਤੁਹਾਨੂੰ? ਮੈਂ ਕਿਹਾ ਨਹੀਂ, ਉੱਥੇ ਅਰਦਾਸ ਹੋ ਗਈ ਹੈ। ਅਖੰਡ ਪਾਠ 48 ਘੰਟੇ ਮਹਾਰਾਜ ਤੁਹਾਡੇ ਵਾਸਤੇ ਤਪ ਤੇ ਬੈਠਾ ਹੈ ਗੁਰੂ। 48 ਘੰਟੇ ਲੱਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਤਪ ਤੇ ਬੈਠੇ ਰਹੇ, 48 ਘੰਟੇ ਗੁਰੂ ਬੈਠਾ ਰਿਹਾ, ਤਪ ਤੇ ਬੈਠਾ ਰਿਹਾ ਤੁਹਾਡੇ ਵਾਸਤੇ, ਤੁਹਾਡੇ ਵੀਜ਼ੇ ਵਾਸਤੇ ਬੈਠਾ ਹੋਇਆ ਸੀ। ਤੇ ਤੁਹਾਨੂੰ ਉਹਦੇ ਤੇ ਫੇਥ ਨਹੀਂ ਹੈ, ਮੇਰੇ ਤੇ 2 ਮਿੰਟ ਵਾਸਤੇ 500 ਰੁਪਏ ਰੱਖ ਕੇ ਮੇਰੇ ਅੱਗੇ, ਮੇਰੇ ਤੇ ਕਦੋਂ ਫੇਥ ਆ ਜਾਏਗਾ ਤੁਹਾਨੂੰ? ਮੇਰੇ ਤੇ ਕਦੋਂ ਵਿਸ਼ਵਾਸ ਕਰ ਲਓ? ਇਸੇ ਕਰਕੇ ਟੁੱਟ ਰਹੇ ਹਾਂ ਅਸੀਂ, ਇਸੇ।